ਕਈ ਦਹਾਕਿਆਂ ਤੋਂ ਧਾਰਮਿਕ, ਸਮਾਜਿਕ ਅਤੇ ਸਮਾਜ ਸੇਵਾ ਦੇ ਕੰਮਾਂ ਵਿੱਚ ਹਮੇਸ਼ਾ ਮੋਹਰੇ ਹੋ ਕੇ ਲੋਕ ਭਲਾਈ ਦੇ ਕੰਮ ਕਰਨ ਵਾਲੇ ਟਾਂਡਾ ਰਾਮ ਸਹਾਇ ਦੇ ਲੰਬਾ ਸਮਾਂ ਸਰਪੰਚ ਰਹੇ ਅਤੇ ਮੌਜੂਦਾ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਬਾਬਾ ਮੋਹਣ ਸਿੰਘ ਮੋਹਣੀ ਦੇ ਗੁਰਸਿੱਖ ਪਰਿਵਾਰ ਵੱਲੋਂ ਹਮੇਸ਼ਾ ਦੀ ਤਰ੍ਹਾਂ NRI ਵੀਰਾਂ, ਦਾਨਵੀਰ ਸੱਜਣਾਂ ਅਤੇ ਦਸ਼ਮੇਸ਼ ਹਾਰਡਵੇਅਰ ਸਟੋਰ ਟਾਂਡਾ ਰਾਮ ਸਹਾਇ ਦੇ ਸਹਿਯੋਗ ਦੇ ਨਾਲ ਪਿੰਡ ਧਰਮਪੁਰ ਦੇ ਮਿਹਨਤਕਸ਼ ਅਤੇ ਜ਼ਰੂਰਤਮੰਦ ਪਰਿਵਾਰ ਨੂੰ ਲੋਹੜੀ ਦੇ ਮੌਕੇ ਘਰ ਦੀ ਪੱਕੀ ਛੱਤ ਦੇ ਕੇ ਸਮਾਜ ਸੇਵਾ ਦੇ ਕੰਮ ਵਿੱਚ ਇੱਕ ਵਿਲੱਖਣ ਮਿਸਾਲ ਪੇਸ਼ ਕੀਤੀ ਹੈ। ਦਰਅਸਲ ਧਰਮਪੁਰ ਵਿਖੇ ਟੀਨਾਂ ਅਤੇ ਬਾਲਿਆਂ ਵਾਲੀ ਛੱਤ ਹੇਠ ਰਹਿ ਕੇ ਪਰਿਵਾਰ ਨਾਲ ਸਮਾਂ ਗੁਜ਼ਾਰਨ ਵਾਲੇ ਮਿਹਨਤੀ ਪਰਿਵਾਰ ਵੱਲੋਂ ਕਰੀਬ 8 ਸਾਲਾਂ ਵਿੱਚ ਹੌਲੀ-ਹੌਲੀ ਕਰਕੇ ਘਰ ਬਣਾਇਆ ਜਾ ਰਿਹਾ ਸੀ, ਜੋ ਲੈਂਟਰ ਪਾਉਣ ਵਿੱਚ ਅਸਮਰੱਥ ਸੀ। ਇਸ ਲੋੜ ਦੀ ਘੜੀ ਮੌਕੇ ਬਾਬਾ ਮੋਹਣ ਸਿੰਘ ਮੋਹਣੀ ਦੀ ਅਗਵਾਈ ਵਿੱਚ ਉਹਨਾਂ ਦਾ ਪਰਿਵਾਰ ਅੱਗੇ ਆਇਆ। NRI ਵੀਰਾਂ ਅਤੇ ਦਾਨਵੀਰਾਂ ਦੇ ਸਹਿਯੋਗ ਨਾਲ ਲੋੜਵੰਦ ਪਰਿਵਾਰ ਵੱਲ ਮਦਦ ਭਰੇ ਹੱਥ ਅੱਗੇ ਵਧਾਉਂਦਿਆਂ ਘਰ ਦੀ ਛੱਤ ਦਾ ਲੈਂਟਰ ਪਵਾ ਕੇ ਪਰਿਵਾਰ ਦੇ ਘਰ ਬਣਾਉਣ ਦੇ ਸੁਪਨੇ ਨੂੰ ਪੂਰਾ ਕੀਤਾ, ਜਿਸ ਲਈ ਜਿੱਥੇ ਪਰਿਵਾਰ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਧੰਨਵਾਦ ਕੀਤਾ ਗਿਆ, ਉੱਥੇ ਪਿੰਡ ਵਾਸੀਆਂ ਵੱਲੋਂ ਵੀ ਮਦਦਗਾਰਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਲੈਂਟਰ ਪੈਣ ਮੌਕੇ ਬਾਬਾ ਮੋਹਣ ਸਿੰਘ ਮੋਹਣੀ ਸਮੇਤ ਸੁਰਜਣ ਸਿੰਘ ਦਸ਼ਮੇਸ਼ ਹਾਰਡਵੇਅਰ ਸਟੋਰ ਟਾਂਡਾ ਰਾਮ ਸਹਾਇ, ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਮੋਨੂ, ਜੋਰਾਵਰ ਸਿੰਘ ਯੂਕੇ, ਓਂਕਾਰ ਸਿੰਘ ਯੂਕੇ, ਸੂਬੇਦਾਰ ਅਜੀਤ ਸਿੰਘ, ਸੂਬੇਦਾਰ ਸੁਰਿੰਦਰ ਸਿੰਘ, ਨਰਿੰਦਰ ਸਿੰਘ, ਰਜਿੰਦਰ ਸਿੰਘ ਅਤੇ ਨਿਰਮਲ ਸਿੰਘ ਹੋਰੀਂ ਵੀ ਹਾਜ਼ਰ ਰਹੇ। News Charda Punjab ਦੇ ਲਈ ਧਰਮਚੰਦ Mukerian।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਤਰਸੇਮ ਲਾਲ ਜੀ, ਜਿਨ੍ਹਾਂ ਨੇ ਸਾਡੇ ਬੱਚਿਆਂ ਤੱਕ ਪਹੁੰਚ ਕੀਤੀ, ਆਪਣੇ ਪਰਿਵਾਰਕ ਤੌਰ ਤੇ ਬੱਚੀਆਂ ਉਹਨਾਂ ਦੀਆਂ ਤਿੰਨ, ਤੇ ਆਪ ਮਿਹਨਤ ਕਰਕੇ ਆ ਜੋ ਪਿੱਛੇ ਤੁਸੀਂ ਦੇਖ ਰਹੇ ਹੋ ਘਰ, ਲਗਭਗ 9 ਸਾਲ ਦੇ ਵਿੱਚ ਮਿਹਨਤ ਕਰਕੇ ਤਿਆਰ ਕਰਨ ਦਾ ਉਪਰਾਲਾ ਕੀਤਾ। ਸਾਡੇ ਤੱਕ ਪਹੁੰਚ ਕੀਤੀ ਤੇ ਮੇਰੇ ਨਾਲ ਖੜ੍ਹੇ ਸਾਰੇ ਮੇਰੇ ਵੀਰ ਜਿਹੜੇ ਮੇਰਾ ਆਪਣੇ ਪਰਿਵਾਰ ਦੇ ਮੈਂਬਰ ਹੈ, ਕੁਝ ਹੋਰ ਵੀ ਪਰਿਵਾਰ ਨੇ ਜਿਹੜਿਆਂ ਨੇ ਮੇਰਾ ਸਹਿਯੋਗ ਕੀਤਾ। ਅਸੀਂ ਸਾਰਿਆਂ ਨੇ ਰਲ ਮਿਲ ਕਰਕੇ ਇਸ ਘਰ ਨੂੰ ਬਣਾਉਣ ਦਾ ਉੱਦਮ ਉਪਰਾਲਾ ਕੀਤਾ। ਅੱਜ ਅਸੀਂ ਇਸ ਘਰ ਦਾ ਲੈਂਟਰ ਪਾਉਣ ਜਾ ਰਹੇ ਹਾਂ, ਜਿਸ ਵਿੱਚ 14 ਕੁਇੰਟਲ ਸਰੀਆ, 10 ਸੈਂਕੜੇ ਰੇਤਾ ਬਜਰੀ, 100 ਬੋਰਾ ਸੀਮਟ, ਹੋਰ ਵੀ ਜੋ ਸਾਡੇ ਕੋਲ ਸਰੇਗਾ। ਅਸੀਂ ਮੇਰੇ ਜੋ NRI ਵੀਰ ਸਮੇਂ-ਸਮੇਂ ਤੇ ਸੇਵਾਵਾਂ ਮੇਰੇ ਨਾਲ ਰਲ ਕੇ ਕਰਦੇ ਨੇ, ਅੱਜ ਇਹ ਉੱਦਮ ਕੀਤਾ ਤੇ ਇਸ ਘਰ ਨੂੰ ਤਿਆਰ ਕਰਨ ਦਾ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ ਵੀਰ ਧਰਮਚੰਦ ਦਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ਿਆ। ਤੇ ਮੈਂ ਇਹਨਾਂ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਜੇ ਕੋਈ ਸਾਡਾ ਸਾਥੀ ਸਹਿਯੋਗੀ ਹੋਰ ਸਹਿਯੋਗ ਕਰਨਾ ਚਾਹੇ, ਜੇ ਉਹ ਸਿੱਧੀ ਵੀ ਸੇਵਾ ਕਰਨੀ ਚਾਹੇ ਤੇ ਇਸ ਪਰਿਵਾਰ ਨੂੰ ਮਿਲ ਸਕਦਾ, ਮੇਰੇ ਨਾਲ ਲਿੰਕ ਕਰ ਸਕਦਾ, ਤਾਂ ਕਿ ਅਸੀਂ ਇਸ ਘਰ ਨੂੰ ਜਲਦੀ ਤਿਆਰ ਕਰਕੇ ਜੋ ਛੋਟੀਆਂ ਛੋਟੀਆਂ ਬੱਚੀਆਂ ਪੜ੍ਹਦੀਆਂ, ਦੋ ਬੱਚੀਆਂ, ਇੱਕ ਨੇ ਪਲੱਸ 2 ਕਰ ਲਈ, ਇੱਕ ਪਲੱਸ 2 'ਚ ਪੜ੍ਹਦੀ, ਇੱਕ ਛੋਟੀ ਹੈ, ਤਿੰਨ ਬੱਚੀਆਂ, ਬੇਟਾ ਨਹੀਂ ਹੈ। ਤੇ ਸਾਡਾ ਫਰਜ਼ ਬਣਦਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ, ਉਹਨੂੰ ਮੁੱਖ ਰੱਖਦਿਆਂ ਆਪਾਂ ਇਹਨਾਂ ਦਾ ਸਹਿਯੋਗ ਕਰਕੇ ਇਸ ਘਰ ਨੂੰ ਤੇ ਇਹਨਾਂ ਬੱਚਿਆਂ ਦੀ ਹੈਲਪ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਆਸ਼ਾ ਰਾਣੀ, ਮੇਰੇ ਪਤੀ ਦਾ ਨਾਮ ਤਰਸੇਮ ਲਾਲ ਹੈ। ਮੇਰੀਆਂ ਤਿੰਨ ਬੇਟੀਆਂ। ਸਾਡੀ ਬਹੁਤ ਮਾੜੀ ਹਾਲਤ ਸੀ। ਗਾਡਰਾਂ, ਬਾਲਿਆਂ ਦਾ, ਟੀਨਾਂ ਦੇ ਕਮਰੇ ਸੀਗੇ, ਉਹਨਾਂ ਵਿੱਚ ਅਸੀਂ ਰਹਿ ਰਹੇ ਸੀ। ਬਾਰਿਸ਼ਾਂ 'ਚ ਬਹੁਤ ਤੰਗੀ ਹੁੰਦੀ ਸੀ ਸਾਨੂੰ। ਤੇ ਅੰਕਲ ਹੁਣਾਂ ਨੇ ਸਾਨੂੰ ਬਹੁਤ, ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਸਾਡੇ ਕਮਰੇ ਪੱਕੇ ਕਰਨ ਤਿਆਰ ਕੀਤੇ ਸੀ ਅਸੀਂ। 9 ਸਾਲ ਹੋ ਗਏ ਸੀ ਸਾਨੂੰ ਕਰਦਿਆਂ ਨੂੰ। ਛੱਤ ਦਾ ਕੰਮ ਨਹੀਂ ਚੱਕ ਸਕਦੇ। ਅੰਕਲ ਹੁਣਾਂ ਨੂੰ ਪਤਾ ਲੱਗਾ, ਅਸੀਂ ਨਾਲ ਇਹਨਾਂ ਦੇ ਕੋਲ ਇਹਨਾਂ ਦੇ ਗਏ, ਕਹਿੰਦੇ ਕੋਈ ਨਹੀਂ, ਆਪ ਆ ਗਏ ਅੰਕਲ ਹੁਣੀ, ਕਹਿੰਦੇ ਕੋਈ ਨਹੀਂ, ਅਸੀਂ ਤੁਹਾਡੀ ਹੈਲਪ ਕਰਾਂਗੇ। ਤੇ ਅੱਜ ਸਾਨੂੰ ਲੋਹੜੀ ਵਾਲੇ ਦਿਨ ਲੈਂਟਰ ਪਾ ਕੇ ਲੱਗੇ ਦੇਣ। ਮੈਂ ਇਹਨਾਂ ਦਾ ਕਦੀ ਵੀ ਦੇਣ ਨਹੀਂ ਦੇ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।